ਸਾਨੂੰ ਲਾਠੀ ਚਾਰਜ ਤੱਕ ਦੀ ਗੱਲ ਕਰਾਈ ਆ ਕਰੀ ਉਹਨਾਂ ਨੇ ਵੀ ਇਹਨਾਂ ਤੇ ਲਾਠੀ ਚਾਰਜ ਕਰਾ ਸਕਦੇ ਆ ਅਸੀਂ।
ਸਾਡਾ ਪਰਿਵਾਰ ਵੀ ਧਰਨੇ ਤੇ ਬੈਠੇਗਾ, ਕਹਿੰਦੇ ਅਸੀਂ ਉਹਨਾਂ ਤੇ ਵੀ ਲਾਠੀ ਚਾਰਜ ਕਰਵਾਵਾਂਗੇ।
ਹੂੰ
ਬਾਈ ਜੀ, ਅੰਦਰ ਵੀ ਹੁਣ ਅਸੀਂ ਸੈਲਰੀ ਦੀ ਗੱਲ ਕਰਨ ਗਏ ਸੀਗੇ।
ਹੂੰ
ਅਸੀਂ ਚਲੋ ਕਿਹਾ ਵੀ ਵੀਡੀਓ ਬਣਾ ਲਈਏ, ਵੀ ਚਲੋ ਬਾਹਰ ਜਾ ਕੇ ਵੀ ਜਿਹੜੇ ਬੰਦੇ ਆਪਾਂ ਉਹਨਾਂ ਨੂੰ ਦਿਖਾਣੀ ਆ।
ਹੂੰ ਹੂੰ
ਕਹਿੰਦੇ ਨਹੀਂ ਨਹੀਂ, ਬਹਿ ਜਾਓ ਟਿਕ ਕੇ, ਵੀਡੀਓ ਨਹੀਂ ਬਣਾਉਣੀ ਹੈਗੀ। ਫਿਰ ਅਸੀਂ ਕਿਹਾ ਤੁਸੀਂ ਵੀ ਪੁਲਿਸ ਕਿਸੇ ਬੇਸ ਤੇ ਬੁਲਾਈ ਸੀਗੀ, ਵੀ ਦੱਸ ਦਿਓ ਸਾਨੂੰ।
ਹੂੰ
ਕਹਿੰਦੇ ਤੁਹਾਡੇ ਤੇ ਖਤਰਾ ਸਾਨੂੰ, ਵੀ ਕਿਸ ਨੇ ਬੁਲਾਈ। ਅਸੀਂ ਪੁੱਛਿਆ, ਕਹਿੰਦਾ ਫਿਰ ਇਹਨਾਂ ਨੂੰ ਪੁੱਛਿਆ ਮੈਨੇਜਮੈਂਟ ਨੂੰ, ਉਹ ਕਹਿੰਦਾ ਸਾਗਰ ਨੇ ਬੁਲਾਈ ਹੈ ਜੀ। ਬੰਦਾ ਜਿਹੜਾ ਸਾਗਰ, ਜਿਹੜਾ ਹੁਣ ਬੰਦਾ ਆਇਆ ਇਹਨਾਂ ਦਾ ਮੈਨੇਜਮੈਂਟ ਦਾ, ਉਹਨਾਂ ਨੇ ਬੁਲਾਈ ਹੈ।
ਹੂੰ ਸਾਗਰ ਕੌਣ ਹੈ? ਹੂੰ
ਚਲੋ ਅਸੀਂ ਉਹਨਾਂ ਨੂੰ ਪੁੱਛਿਆ ਸੈਲਰੀ ਬਾਰੇ ਵੀ ਸਾਡੀ ਸੈਲਰੀ ਡੀਸੀ ਰੇਟ ਕੀਤੀ ਜਾਵੇ। ਉਹ ਕਹਿੰਦੇ ਇਹ ਤਾਂ ਮੁੱਦਾ ਹੋ ਹੀ ਨਹੀਂ ਸਕਦਾ ਤੁਹਾਡਾ, ਵੀ ਡੀਸੀ ਰੇਟ ਵਾਲਾ ਹੋ ਨਹੀਂ ਸਕਦਾ, ਕਦੇ ਵੀ ਜ਼ਿੰਦਗੀ 'ਚ ਨਹੀਂ ਹੋ ਸਕਦਾ। ਮੈਂ ਕਿਹਾ ਤੇ ਮੈਂ ਕਿਹਾ ਜਦ ਸਾਨੂੰ ਰੱਖਿਆ ਸੀਗਾ ਚੌਵੀ ਹਜ਼ਾਰ ਪੰਜ ਸੌ ਤੇ ਰੱਖਿਆ ਸੀਗਾ।
ਕਿਉਂ?
ਮੈਂ ਕਿਹਾ ਪਵਨ ਸਰ ਸੀ, ਕਹਿੰਦਾ ਉਹ ਤਾਂ ਨਿਕਲ ਗਿਆ, ਉਹ ਤਾਂ ਹਟਾ ਤਾ। ਮੈਂ ਕਿਹਾ ਕੱਲ੍ਹ ਨੂੰ ਤੁਸੀਂ ਇਹਨਾਂ ਨੂੰ ਵੀ ਹਟਾ ਦੇਣਾ ਜਿਹੜੇ ਹੁਣ ਚੱਲਦੇ ਅੱਜ ਕੱਲ੍ਹ, ਇਹਨਾਂ ਨੂੰ ਤੁਸੀਂ ਹਟਾ ਕੇ ਕੱਲ੍ਹ ਨੂੰ ਕਹੋਗੇ ਵੀ ਹਾਂ ਕੱਲ੍ਹ ਨੂੰ ਕੋਈ ਹੋਰ ਨਵਾਂ ਸਾਡੇ ਤੇ ਬੰਦਾ ਆ ਗਿਆ, ਫਿਰ ਉਹ ਕਹੋਗੇ ਵੀ ਹਾਂ ਸਾਨੂੰ ਤਾਂ ਪਤਾ ਹੀ ਨਹੀਂ ਪਿਛਲੇ ਕੀ ਹੋਇਆ, ਪਿਛਲਾ ਕੀ ਹੋਇਆ। ਫਿਰ ਉੱਥੇ ਗਰਮੋ ਗਰਮੀ ਥੋੜ੍ਹੇ ਜਿਹੇ ਹੋ ਗਏ ਉਹ ਵੀ ਅਸੀਂ ਅਸੀਂ ਕਿਹਾ ਬਾਹਰ ਆ ਕੇ ਗੱਲ ਕਰੋ ਵੀ ਸਾਡੇ ਨੱਬੇ ਜੋ ਨੱਬੇ ਜਾਂ ਸੌ ਡਰਾਈਵਰ ਬੈਠਾ ਉਹ ਸਾਹਮਣੇ। ਕਹਿੰਦੇ ਅਸੀਂ ਨਹੀਂ ਬਾਹਰ ਆ ਸਕਦੇ, ਤੁਹਾਡੇ ਤੇ ਖਤਰਾ ਸਾਨੂੰ।
ਗਰਮੋ ਗਰਮੀ ਕੌਣ ਆਇਆ?
ਪੁਲਿਸ ਦੀਆਂ ਧਮਕੀਆਂ ਦਿੰਦੇ ਨੇ ਸਾਨੂੰ, ਲਾਠੀ ਚਾਰਜ ਕਰਾਉਣ ਦੀ ਗੱਲ ਕਰਦੇ ਨੇ,
ਗਰਮੋ ਗਰਮੀ ਉਹ ਹੋ ਗਏ, ਸਾਨੂੰ ਲਾਠੀ ਚਾਰਜ ਤੱਕ ਦੀ ਗੱਲ ਕਰਾਈ ਆ ਕਰੀ ਉਹਨਾਂ ਨੇ ਵੀ ਇਹਨਾਂ ਤੇ ਲਾਠੀ ਚਾਰਜ ਕਰਾ ਸਕਦੇ ਹਾਂ ਅਸੀਂ ਅੰਦਰੋਂ।
ਹੂੰ
ਹਾਂਜੀ, ਉਹਨਾਂ
ਧਮਕੀਆਂ ਦੇ ਰਹੇ ਨੇ।
ਅਸੀਂ ਕਿਹਾ ਵੀ ਸਾਡੇ ਪਰਿਵਾਰ ਵਾ- ਅਸੀਂ ਉਹਨਾਂ ਨੂੰ ਕਿਹਾ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਣਾ ਸਾਡਾ ਪਰਿਵਾਰ ਵੀ ਧਰਨੇ ਤੇ ਬੈਠੇਗਾ,
ਧਮਕੀਆਂ ਦੇ ਰਹੇ ਆ ਵੀ ਅਸੀਂ ਆਪਣਾ ਪਰਿਵਾਰ ਲਿਆ ਕੇ ਵੀ ਉਰੇ ਬਿਠਾ ਦਿੰਦੇ ਆ।
ਹੂੰ
ਕਹਿੰਦੇ ਅਸੀਂ ਉਹਨਾਂ ਤੇ ਵੀ ਲਾਠੀ ਚਾਰਜ ਕਰਵਾਵਾਂਗੇ।
ਹਾਂਜੀ,
ਹੂੰ
ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਲਾਠੀ ਚਾਰਜਾਂ, ਜਦ ਕਿ ਅਸੀਂ ਸਾਡਾ ਪ੍ਰੋਟੈਸਟ ਸ਼ਾਂਤਮਈ ਚੱਲ ਰਿਹਾ ਹੈ।
ਸ਼ਾਂਤਮਈ ਢੰਗ ਨਾਲ ਚੱਲ ਰਹੇ ਆ।
ਅਸੀਂ ਕਿਸੇ ਨੂੰ ਵੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਕਿਸੇ ਤਰ੍ਹਾਂ ਦਾ ਵੀ ਕੋਈ ਖੱਪਖਾਨਾ ਨਹੀਂ ਪਾਇਆ। ਸਾਡਾ ਸ਼ਾਂਤਮਈ ਪ੍ਰੋਟੈਸਟ ਆ, ਜੋ ਸਾਡਾ ਬਣਦਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ।
ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਵੀ ਬਾਹਰ ਆ ਕੇ ਗੱਲ ਕਰੋ ਸਾਡੇ ਸਾਰੇ ਬੰਦਿਆਂ ਨਾਲ, ਵੀ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਅਸੀਂ ਕੁਝ ਅੰਦਰ ਗੱਲ ਪੰਜ ਬੰਦੇ ਹੋਰ ਕਰਾਈਏ, ਬਾਹਰ ਆ ਕੇ ਕੁਝ ਇਹਨਾਂ ਨੂੰ ਹੋਰ ਕਹੀਏ, ਇਹਨਾਂ ਨੂੰ ਵਿਸ਼ਵਾਸ ਨਾ ਆਇਆ ਸਾਡੇ ਤੇ, ਫੇਰ ਔਖਾ ਹੋ ਸਕਦਾ।
ਹੂੰ
ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਸਾਡੇ ਨਾਲ ਬਾਹਰ ਆ ਕੇ ਗੱਲ ਕਰੋ ਬਸ, ਹੋਰ ਕੋਈ ਗੱਲ ਨਹੀਂ ਬਸ।
ਤੇ ਇਹ ਸਾਨੂੰ ਇਹ ਸਾਨੂੰ ਇਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਤੁਹਾਨੂੰ ਕੰਮ ਚੰਗਾ ਲੱਗਦਾ ਠੀਕ ਆ, ਨਹੀਂ ਤੁਸੀਂ ਉਰੇ ਤੇ ਕੰਮ ਛੱਡ ਕੇ ਜਾ ਸਕਦੇ ਆ, ਅਸੀਂ ਤੁਹਾਨੂੰ ਕੋਈ
ਹੂੰ
ਜਿਹੜੇ ਹੁਣ ਡਰਾਈਵਰ ਬੁਲਾਏ ਇਹਨਾਂ ਨੇ, ਉਹ ਅਨਟ੍ਰੇਨਡ ਬੁਲਾਏ, ਉਹਨਾਂ ਨੂੰ ਇਹੀ ਨਹੀਂ ਪਤਾ, ਸਕੂਲ ਵਾਲੀ ਗੱਡੀ ਚਲਾਉਂਦੇ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਇਹਦੀ ਇਹ ਕਿੱਥੇ ਰੁਕਣੀ ਆ, ਕਿਹੜਾ ਗੇਅਰ ਪੈਣਾ, ਕੀ ਹਿਸਾਬ ਕਿਤਾਬ ਆ, ਕੀ ਨਹੀਂ ਹੋਣਾ।
ਫੋਰਸ ਨਹੀਂ ਕਰਦੇ।
ਉਹ ਹੱਥ ਖੜੇ ਕਰਦੇ ਆ, ਕਹਿੰਦੇ ਸਾਨੂੰ
ਜੇ ਕੋਈ ਜੇ ਕੋਈ ਮਿਸ ਹੈਪਨਿੰਗ ਹੋ ਜਾਂਦੀ, ਉਹ ਤਾਂ ਜ਼ਿੰਮੇਦਾਰ ਕੌਣ ਆ ਫਿਰ?
ਉਹ ਜ਼ਿੰਮੇਵਾਰੀ ਫਿਰ ਦੱਸੋ ਤੁਸੀਂ ਸਾਨੂੰ। ਪਹਿਲਾਂ ਸਾਨੂੰ ਕਹਿੰਦੇ ਡਰਾਈਵਰ ਦੀ ਜ਼ਿੰਮੇਵਾਰੀ ਹੈ ਜੀ, ਹੋਰ ਤਾਂ ਕਿਸੇ ਦੀ ਨਹੀਂ।
ਸਰ
ਇਹ ਸਾਡੇ ਕੋਲ ਸਾਨੂੰ ਡੇਢ ਡੇਢ ਸਾਲ ਹੋ ਗਿਆ ਸਰ ਚਲਾਉਂਦੇ ਨੂੰ, ਸਾਡੇ ਕੋਲ ਨਹੀਂ ਕੰਟਰੋਲ ਹੋ ਰਹੀਆਂ ਤਾਂ ਉਹ ਕਿੱਦਾਂ ਕਰ ਲੈਣਗੇ ਜਿਹੜੇ ਅੱਜ ਉਹਨਾਂ ਨੂੰ ਪਤਾ ਹੀ ਨਹੀਂ ਇਸ ਇਸ ਗੱਡੀ ਬਾਰੇ ਵੀ ਇਹ ਕਿੱਦਾਂ ਕੰਟਰੋਲ ਹੋਣੀ ਹੈ, ਕੀ ਹਿਸਾਬ ਕਿਤਾਬ ਆ। ਉਹਨਾਂ ਨੂੰ ਸਾਨੂੰ ਸਮਝ ਨਹੀਂ ਆਈ। ਹਜ਼ਾਰ ਰੁਪਏ ਦਿਹਾੜੀ ਨਾਲ ਆ ਗਏ ਜੀ ਅੰਦਰ।
ਹੂੰ
ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਆ ਵੀ ਜਿਹੜੇ ਬਾਹਰ ਬੰਦੇ ਧਰਨਾ ਲਾ ਕੇ ਬੈਠੇ ਆ, ਅਸੀਂ ਪੱਚੀ ਪੱਚੀ ਹਜ਼ਾਰ ਰੁਪਏ ਸੈਲਰੀ ਦੇ ਰਹੇ ਆ ਉਹਨਾਂ ਨੂੰ, ਫਿਰ ਵੀ ਪਤਾ ਨਹੀਂ ਕਿਉਂ ਧਰਨਾ ਲਾ ਕੇ ਬੈਠੇ ਬੈਠੇ ਆ।
ਹੂੰ
ਸਾਨੂੰ ਇੱਕ ਡਰਾਈਵਰ ਨੇ ਗੱਲ ਦੱਸੀ ਜੀ।
ਆਪਾਂ ਪਹਿਲਾਂ ਟ੍ਰੇਨਿੰਗ ਕਰੀ ਆ ਉਰੇ ਦੋ ਤਿੰਨ ਮਹੀਨੇ,
ਹੂੰ
ਅਸੀਂ ਟ੍ਰੇਨਿੰਗ ਕਰੀਏ ਦੋ ਮਹੀਨੇ ਉਰੇ, ਸਾਰਾ ਕੰਮ ਕਰਿਆ ਤਾਂ ਤੁਹਾਨੂੰ ਪਤਾ ਲੱਗਿਆ,
ਫਿਰ
ਉਹਨਾਂ ਨੂੰ ਤਾਂ ਬੁਲਾਈ ਭਰਤੀ ਚੱਲ ਰਹੀ ਹੈ।
ਤਾਂ ਸਿੱਖੀ ਆ ਗੱਡੀ ਤਾਂ।
ਉਹਨਾਂ ਨੂੰ ਝਾਂਸੇ 'ਚ ਲੈ ਕੇ ਭਰਤੀ ਕਰੀ ਆ।
ਜਿਹੜੀ ਗੱਡੀ ਤੁਸੀਂ ਚਲਾਉਣੇ ਹੋ, ਕੀ ਇਹ ਸੌਖੀ ਹੈ? ਆਮ ਬੰਦਾ ਚਲਾ ਸਕਦਾ ਇਹਨੂੰ?
ਸਾਰੇ ਦਾ ਬਰੂਦ ਆ ਜੀ ਇੱਕ ਤਰ੍ਹਾਂ ਦਾ ਬੰਬ।
ਹੂੰ
ਮਤਲਬ ਇੱਕ ਦਿਨ ਗੱਡੀ ਦਾ ਪਤਾ ਨਹੀਂ ਕੀ ਅੱਗ ਲੱਗ ਗਈ, ਇਹਨਾਂ ਨੂੰ ਇਹ ਸਮਝ ਨਹੀਂ ਆਈ ਵੀ ਕਿੱਥੋਂ ਅੱਗ ਲੱਗੀ, ਕੀ ਸਮਝ ਆਈ, ਬੈਟਰੀਆਂ ਫਟ ਗਈਆਂ ਦੀ ਕੀ। ਇਹਨਾਂ ਨੂੰ ਅਸੀਂ ਬਰੂਦ ਚਲਾਉਂਦੇ ਇੱਕ ਤਰ੍ਹਾਂ ਦਾ, ਸਿਰ ਦੇ ਉੱਪਰ ਆਈ ਬੈਟਰੀ, ਕੀਲਰ ਸਭ ਕੁਝ ਉੱਪਰ ਆਈ ਇਹਦੇ।
ਸਰ ਕਦੇ ਵੀ ਜੋ ਵੀ ਡਰਾਈਵਰ ਵੀਰ ਆ ਆਪਣੇ ਵੀਡੀਓ ਦੇਖ ਰਹੇ ਆ ਸਰੋਤੇ ਆਪਣੇ, ਸਾਰੇ ਡਰਾਈਵਰ ਵੀਰਾਂ ਨੂੰ ਪਤਾ, ਦੇਖੋ ਇਹ ਪੈਸੇਂਜਰ ਗੱਡੀ ਆ, ਇਸ ਗੱਡੀ ਦੇ ਹਮੇਸ਼ਾ ਫਰੰਟ ਟਾਇਰ ਹਮੇਸ਼ਾ ਪੱਕੇ ਟਾਇਰ ਚੱਲਦੇ ਆ। ਇਹ ਫਰੰਟ ਟਾਇਰ ਵੀ ਗੱਡੀ ਦੇ ਰਬੜ ਸੋਲ ਵਾਲੇ ਟਾਇਰ ਲਗਾਉਂਦੇ ਆ। ਅਗਰ ਕੋਈ ਮਿਸ ਹੈਪਨਿੰਗ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੋਈ ਨਹੀਂ। ਅਗਰ ਅਸੀਂ ਇਹਨਾਂ ਨੂੰ ਕਾਲ ਕਰਦੇ ਹਾਂ, ਬਾਈ ਦਾ ਵੇ, ਜਿਵੇਂ ਮੇਰੇ ਕੋਲ ਗੱਡੀ ਦੋ ਤਿੰਨ ਵਾਰ ਬ੍ਰੇਕ ਛੱਡ ਕੇ ਗਈ ਹੈ, ਮੈਂ ਇਹਨਾਂ ਨੂੰ ਕਾਲ ਕੀਤੀ ਕਿ ਸਰ ਗੱਡੀ ਨੇ ਬ੍ਰੇਕ ਛੱਡਤੀ ਕੁਕਰੈਨ ਭਵਨ ਕਿਸਾਨ ਭਵਨ ਤੋਂ ਅੱਗੇ।
ਹੂੰ
ਇਹਨਾਂ ਦੀ ਮੈਨੂੰ ਕਾਲ ਆਈ, ਕਹਿੰਦੇ ਹੁਣ ਬ੍ਰੇਕ। ਮੈਂ ਕਿਹਾ ਸਰ ਹੁਣ ਲੱਗ ਰਹੀ ਹੈ, ਲੇਕਿਨ ਇਹਨਾਂ ਨੇ ਉਸ ਟਾਈਮ ਬ੍ਰੇਕ ਛੱਡਤੀ, ਗੱਡੀ ਕਾਰ ਦੇ ਉੱਪਰ ਚੜ੍ਹ ਜਾਣੀ ਸੀ। ਉਹ ਕਾਰ ਵਾਲਾ ਬੰਦਾ ਸਮਝਦਾਰ ਸੀ, ਉਹਨੇ ਕਾਰ ਬੈਕ ਕਰ ਲਈ ਬੰਦੇ ਨੇ। ਤੇ ਇਹਨਾਂ ਨੇ ਮੈਨੂੰ ਉਲਟਾ ਜਵਾਬ ਦਿੱਤਾ, ਕਹਿੰਦੇ ਜੇ ਅਗਰ ਹੁਣ ਬ੍ਰੇਕ ਛੱਡ ਗਈ ਤਾਂ ਸਾਨੂੰ ਦੁਬਾਰੇ ਕਾਲ ਕਰੇ। ਜਦ ਕਿ ਉਸ ਟਾਈਮ ਕੁਝ ਵੀ ਹੋ ਸਕਦਾ ਸੀ ਸਰ, ਕੁਝ ਵੀ। ਅਗਰ ਜੇ ਤਾਂ ਮੈਂ ਇਕੱਲਾ ਬੋਲਦਾ, ਮੈਂ ਇਹਨਾਂ ਨੂੰ ਬੋਲ, ਅਸੀਂ ਤਿੰਨ ਤਿੰਨ ਮਹੀਨੇ ਇੱਕੋ ਚੀਜ਼ ਦੀ ਕੰਪਲੇਂਟ ਲਿਖਾਉਂਦੇ ਆ, ਸਰ ਗੱਡੀ ਦੀ ਬ੍ਰੇਕ ਡਾਊਨ ਹੈ, ਗੱਡੀ ਦੀ ਬ੍ਰੇਕ ਡਾਊਨ ਹੈ। ਅਗਰ ਉਸ ਤੋਂ ਬਾਅਦ ਕੋਈ ਮਿਸ ਹੈਪਨਿੰਗ ਹੋ ਗਈ, ਮੰਨ ਲਓ ਗੱਡੀ ਕਾਰ 'ਤੇ ਲੱਗ ਗਈ, ਉਸ ਤੋਂ ਬਾਅਦ ਫਿਰ ਇਹ ਕਹਿੰਦੇ ਤੁਸੀਂ ਕਾਰ ਵਾਲੇ ਨੂੰ ਪੈਸੇ ਦੇ ਦਿਓ, ਅਸੀਂ ਆਪਣੀ ਗੱਡੀ ਰਿਲੀਜ਼ ਕਰਾਉਣੀ ਆ ਥਾਣੇ ਵਿੱਚੋਂ, ਤੇ ਗੱਡੀ ਗੱਡੀ ਰਿਲੀਜ਼ ਕਰਾਉਣੀ ਆ ਥਾਣੇ ਵਿੱਚੋਂ।
ਹੁਣ ਸਾਨੂੰ ਇਹ ਵੀ ਸਾਨੂੰ ਅੰਦਰ ਇਹ ਵੀ ਕਿਹਾ ਗਿਆ ਜੀ,
ਡਰਾਈਵਰ ਕਾਰ ਵਾਲੇ ਨੂੰ ਵੀ ਪੈਸੇ ਦੇਗਾ ਤੇ ਜਿਹੜਾ ਗੱਡੀ ਦਾ ਨੁਕਸਾਨ ਹੋਇਆ ਮਾੜਾ ਮੋਟਾ ਉਹ ਵੀ ਡਰਾਈਵਰ ਭਰੇਗਾ। ਦੱਸੋ ਸਰ ਡਰਾਈਵਰ ਕੀ ਕੀ ਕਰ ਸਕਦਾ ਏ? ਸੋ ਸਾਡੀ ਸਾਰੀ ਯੂਟੀ, ਸਾਡੇ ਸਾਰੇ ਯੂਟੀ ਵਾਸੀਆਂ ਨੂੰ ਵੀ ਬੇਨਤੀ ਆ, ਦੇਖੋ ਤੁਸੀਂ ਸਾਡੇ ਨਾਲ ਸਫ਼ਰ ਕਰਦੇ ਆ, ਹਮੇਸ਼ਾ ਗੱਡੀ ਡਿੱਕ ਡੋਲੇ ਖਾਂਦੀ, ਉਹਦੇ ਵਿੱਚ ਸਾਡਾ ਡਰਾਈਵਰਾਂ ਦਾ ਕੋਈ ਨਹੀਂ ਦੋਸ਼, ਦੋਸ਼ ਹੈ ਗੱਡੀ ਦਾ।
ਸਾਨੂੰ ਅੰਦਰ
ਦੇਖੋ ਗੱਡੀ ਦੀ ਹਾਈਟ ਸਰ ਕਿੰਨੀ ਆ, ਇਸ ਗੱਡੀ ਦੇ ਟਾਇਰ ਕਿੰਨੇ ਛੋਟੇ ਆ।
ਆਹ ਰਬੜ ਸੋਲ ਹੈ, ਰਬੜ
ਹੁਣ ਇਸ ਗੱਡੀ ਦੇ ਲਾ ਲਓ ਸਰ ਟਾਇਰ, ਇਹ ਗੱਡੀ ਬਾਹਰ ਖੜੀ ਆ, ਇਹ ਗੱਡੀ ਪੈਸੇਂਜਰ ਟਾਇਰ ਆ, ਗੱਡੀ ਦੇ ਟਾਇਰ ਗੰਜੇ ਆ।
ਹੂੰ
ਤਾਰਾਂ ਨਿਕਲੀਆਂ ਪਈਆਂ।
ਦੇਖੋ ਸਰ ਗੱਡੀਆਂ ਦੇ ਟਾਇਰਾਂ ਦੀਆਂ ਤਾਰਾਂ ਨਿਕਲੀਆਂ ਪਈਆਂ।
ਹੁਣ ਸਾਨੂੰ ਅੰਦਰ ਇਹ ਧਮਕੀ ਦੇ ਰਹੇ ਆ ਵੀ ਅਸੀਂ ਨਵੇਂ ਡਰਾਈਵਰ ਰੱਖਾਂਗੇ ਜੀ, ਤੁਹਾਨੂੰ ਨੌਕਰੀ ਤੋਂ ਕੱਢ ਕੇ।
ਉਹਦਾ ਜੇ ਤੁਹਾਨੂੰ ਨੌਕਰੀ ਤੋਂ ਕੱਢ ਕੇ
ਪਰ ਅਸੀਂ ਸਰ ਜਦ ਤੱਕ ਗੱਡੀ ਨਹੀਂ ਚੱਲਦੀ, ਜਦ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ, ਜਦ ਤੱਕ ਅਸੀਂ ਚੱਕਾਂਗੇ ਨਹੀਂ। ਅੱਜ ਰਾਤ ਨੂੰ ਵੀ ਸਾਨੂੰ ਚਾਹੇ ਛੇ ਦਿਨ ਦਸ ਦਿਨ ਬੈਠਣਾ ਪਵੇ, ਅਸੀਂ ਇੱਥੇ ਹੀ ਬੈਠੇ ਹਾਂ। ਨਵੇਂ
ਜੇ ਇੱਥੇ ਪ੍ਰਸ਼ਾਸਨ ਲਾਠੀ ਚਾਰਜ ਕਰ ਦਿੰਦਾ ਤੁਹਾਡੇ ਤੇ?
ਨਹੀਂ ਸਰ, ਅਸੀਂ ਅਸੀਂ ਜਥੇਬੰਦੀਆਂ ਸਾਰਿਆਂ ਦਾ ਸਹਿਯੋਗ ਲਵਾਂਗੇ, ਨਿਹੰਗ ਨਿਹੰਗ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ, ਸਾਰਿਆਂ ਨਾਲ ਅਸੀਂ ਰਲ ਮਿਲ ਕੇ ਚੱਲਾਂਗੇ।
ਅਸੀਂ ਕਿਸਾਨ ਜਥੇਬੰਦੀਆਂ ਦਾ ਸਹਿਯੋਗ ਲਵਾਂਗੇ।
ਲਾਠੀ ਚਾਰਜ ਸਾਨੂੰ ਕੋਈ ਨਹੀਂ, ਅਸੀਂ ਜੇ ਹੁੱਲੜਬਾਜ਼ੀ ਕਰਾਂਗੇ ਤਾਂ ਲਾਠੀਬਾਜ਼ ਚੱਲੂਗੀ, ਨਹੀਂ ਤਾਂ ਉਦੋਂ ਸਾਡਾ ਅਸੀਂ ਕੀ ਕਰਨਾ, ਅਸੀਂ ਸ਼ਾਂਤਮਈ ਢੰਗ ਨਾਲ ਬੈਠੇ ਹਾਂ। ਇਹ ਕਹਿੰਦੇ ਨਵੇਂ ਡਰਾਈਵਰ ਭਰਤੀ ਕਰਾਂਗੇ, ਅਸੀਂ ਨਵੇਂ ਡਰਾਈਵਰ ਭਰਤੀ ਨਹੀਂ ਹੋਣ ਦੇਵਾਂਗੇ ਜੀ।
ਅਸੀਂ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਇਹ ਅਠੱਤੀ ਗੱਡੀਆਂ ਇਲੈਕਟ੍ਰੀਕਲ ਐਸ਼ਰ ਗੱਡੀ ਰੋਡ ਤੇ ਨਹੀਂ ਚੜ੍ਹਨ ਦੇਵਾਂਗੇ। ਇਹਨਾਂ ਨੇ ਸਰਾ।